ਰਾਧੇ ਰਾਧੇ ਦੋਸਤੋ। ਹਾਂਜੀ ਬੱਚੋ, ਤੁਸੀਂ ਸਾਰੇ ਜਣੇ ਮੈਨੂੰ ਬਾਰ-ਬਾਰ ਪੁੱਛਦੇ ਹੋ ਕਿ ਮੈਮ PSTET 2025 ਆਏਗਾ ਜਾਂ ਨਹੀਂ ਆਏਗਾ, ਅਗਰ ਆਏਗਾ ਤਾਂ ਕਦੋਂ ਆਏਗਾ, ਕਿ ਦਸੰਬਰ 'ਚ ਪੇਪਰ ਹੋ ਜਾਏਗਾ ਜਾਂ ਅਕਤੂਬਰ 'ਚ ਪੇਪਰ ਹੋਏਗਾ। ਤਾਂ ਦੇਖੋ, ਅੱਜ ਤੁਹਾਡੇ ਸਾਰੇ ਕੁਐਸਚਨਸ ਦੇ ਆਨਸਰ ਤੁਹਾਨੂੰ ਮਿਲ ਜਾਣਗੇ। 2025 'ਚ ਪੇਪਰ ਹੋਏਗਾ ਜਾਂ ਨਹੀਂ, ਕਿਵੇਂ ਹੋਏਗਾ, ਅਗਰ ਹੋਏਗਾ ਵੀ ਤਾਂ ਤੁਸੀਂ ਉਹਦੇ ਵਿੱਚ ਕੀ ਰੋਲ ਪਲੇ ਕਰਨਾ ਹੈ, ਇਹ ਸਾਰੀ ਚੀਜ਼ਾਂ ਦੇ ਜਵਾਬ ਤੁਹਾਨੂੰ ਅੱਜ ਮਿਲਣਗੇ। ਪਰ ਇਸ ਵੀਡੀਓ ਦੇ ਲਾਸਟ ਤੱਕ ਬਣੇ ਰਹਿਣਾ, ਠੀਕ ਹੈ? ਤੁਹਾਡੇ ਨਾਲ ਅੱਜ ਬਹੁਤ ਡਿਟੇਲ ਦੇ ਵਿੱਚ ਗੱਲ ਕਰਾਂਗੇ ਕਿ PSTET ਨੂੰ ਲੈ ਕੇ ਕੀ ਚੀਜ਼ਾਂ ਚੱਲ ਰਹੀਆਂ ਮਾਰਕੀਟ ਦੇ ਵਿੱਚ, ਹਨਾ? ਜਿਹੜੀ ਆਪਣੀ PSTET ਯੂਨੀਅਨ ਹੈ, ਉਹ ਆਪਣੇ ਲਈ ਕੀ ਐਫਰਟਸ ਲਗਾ ਰਹੀ ਹੈ, ਬੱਚਿਆਂ ਲਈ ਕੀ ਐਫਰਟਸ ਲਗਾ ਰਹੀ ਹੈ। ਇਹ ਗੱਲ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਜਦੋਂ ਵੀ ਕੋਈ ਵੀ ਦਿੱਕਤ ਹੁੰਦੀ ਹੈ, ਹਨਾ, ਚਾਹੇ ਪੇਪਰ ਨੂੰ ਲੈ ਕੇ ਹੈ ਜਾਂ ਗ੍ਰੇਸ ਮਾਰਕਸ ਨੂੰ ਲੈ ਕੇ ਹੈ, ਤਾਂ ਯੂਨੀਅਨ ਹਮੇਸ਼ਾ ਬੱਚਿਆਂ ਨੂੰ ਸਪੋਰਟ ਕਰਦੀ ਹੈ, ਅਕੈਡਮਿਕਸ ਨੂੰ ਸਪੋਰਟ ਕਰਦੀ ਹੈ, ਮਤਲਬ ਹਰ ਚੀਜ਼ ਵਿੱਚ ਇਹ ਹਮੇਸ਼ਾ ਅੱਗੇ ਰਹਿੰਦੇ ਹੈ। ਤੇ ਅੱਜ ਵੀ ਆਪਾਂ ਇਹਨਾਂ ਤੋਂ ਹੀ ਜਾਣਾਂਗੇ, PSTET ਯੂਨੀਅਨ ਦੇ ਹੈੱਡ ਜਿਹੜੇ ਰਾਹੁਲ ਹੈ, ਉਹਨਾਂ ਤੋਂ ਪਤਾ ਕਰਾਂਗੇ ਕਿ PSTET ਦਾ ਹੁਣ ਕੀ ਸੀਨ ਹੈ, ਕਿ PSTET 2025 ਚ ਆਏਗਾ ਵੀ ਜਾਂ ਨਹੀਂ ਆਏਗਾ, ਕਿ ਇਹ ਸਿਰਫ ਐਵੇਂ ਤਾਂ ਨਹੀਂ ਹੈ ਕਿ ਇੱਕ ਮਾਰਕੀਟ 'ਚ ਰਿਊਮਰ ਫੈਲਾਇਆ ਜਾ ਰਿਹਾ ਬੱਚਿਆਂ ਨੂੰ ਬੇਵਕੂਫ ਬਣਾਉਣ ਲਈ, ਕਿ ਵਾਕਈ ਹੀ PSTET 2025 ਚ ਆ ਸਕਦਾ ਇੰਨੀ ਜਲਦੀ, ਕਿਉਂਕਿ ਹੁਣੇ ਰੀਸੈਂਟਲੀ 2024 ਵਿੱਚ PSTET ਹੋਇਆ ਸੀ। ਅਗਰ ਆਏਗਾ ਤਾਂ ਉਹਦੇ ਵਿੱਚ ਤੁਹਾਡਾ ਕੀ ਰੋਲ ਰਹੇਗਾ, ਕਿ ਤੁਹਾਨੂੰ ਸਪੋਰਟ ਕਰਨਾ ਪਏਗਾ ਜਾਂ ਪੇਪਰ ਆਪਣੇ ਆਪ ਹੀ ਆ ਜਾਏਗਾ, ਗਵਰਨਮੈਂਟ ਇਹਦੇ ਬਾਰੇ ਵਿਚਾਰ ਕਰ ਵੀ ਰਹੀ ਹੈ ਜਾਂ ਨਹੀਂ ਕਰ ਰਹੀ ਹੈ। ਤਾਂ ਆਪਾਂ ਇਹ ਸਾਰੀ ਗੱਲਾਂ ਤੇ ਗੱਲਬਾਤ ਕਰਦੇ ਹਾਂ ਰਾਹੁਲ ਦੇ ਨਾਲ। ਆਜੋ ਰਾਹੁਲ।
ਸਭ ਤੋਂ ਪਹਿਲਾਂ ਡ੍ਰੀਮ ਇੰਸਟੀਚਿਊਟ ਬਠਿੰਡਾ ਦੇ ਓਨਰ ਪੂਜਾ ਮੈਮ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਸਾਨੂੰ ਬੁਲਾਇਆ ਔਰ ਜਿਹੜੀ ਮੰਗ ਹੈ, ਜਿਹੜੀ ਸਾਰੀ ਕੈਡਰ ਦੀ ਸਾਂਝੀ ਮੰਗ ਹੈ, ਉਸ ਨੂੰ ਜਿਹੜਾ ਤੁਹਾਡੇ ਤੱਕ ਪਹੁੰਚਾਇਆ ਜਾਂ ਸਰਕਾਰ ਦਾ ਕੋਈ ਨੁਮਾਇੰਦਾ ਸੁਣ ਰਿਹਾ ਇਸ ਵੀਡੀਓ ਨੂੰ। ਤਾਂ ਮੁੱਦੇ ਉਹੀ ਨੇ, ਉਹੀ ਗੱਲਾਂ ਨੇ, ਉਹੀ ਮੁੱਦੇ ਨੇ। ਹੁਣ ਤੁਸੀਂ ਇੱਕ ਚੀਜ਼ ਸੋਚੋਗੇ ਕਿ 24 ਵਾਲਾ ਪੇਪਰ, ਜਿਵੇਂ ਮੈਮ ਨੇ ਗੱਲ ਕਰੀ ਕਿ ਹੁਣੇ ਹੋ ਕੇ ਗਿਆ, ਰੀਸੈਂਟ ਹੋਇਆ, ਤੇ ਇਸ ਚੀਜ਼ ਦੇ ਵਿੱਚ ਕੋਈ ਗੁਰੇਜ਼ ਨਹੀਂ ਹੈ ਕਿ ਹੁਣੇ ਹੋ ਕੇ ਗਿਆ। ਬਟ ਉਹ PSTET ਆਪਾਂ ਕਹਿੰਦੇ ਹਾਂ ਕਿ 24 ਵਾਲਾ ਹੋਇਆ, 25 ਵਾਲਾ ਪੇਪਰ ਹਜੇ ਪੈਂਡਿੰਗ ਹੈ, 26 ਵਾਲਾ ਵੀ ਪੈਂਡਿੰਗ ਹੈ, 27 ਵਾਲਾ ਵੀ ਪੈਂਡਿੰਗ ਹੈ। ਉਹ ਅੱਗੇ ਅੱਗੇ ਜਿਵੇਂ ਜਿਵੇਂ ਵਨ ਬਾਈ ਵਨ ਜਿਹੜੇ ਹੈ ਸਮੇਂ ਸਮੇਂ ਦੇ ਅਨੁਸਾਰ ਹੁੰਦਾ ਰਹੇਗਾ। ਪਰ ਉਹਦੇ ਲਈ ਆਪਣੀ ਇੱਕ ਬਹੁਤ ਵੱਡੀ ਰਿਸਪੌਂਸਿਬਿਲਟੀ ਹੈ ਕਿ ਆਪਾਂ ਸਾਰੇ ਇਕੱਠੇ ਹੋ ਕੇ ਸਰਕਾਰ ਨੂੰ ਆਪਦੀ ਮੰਗ ਦੱਸੀਏ ਕਿ ਭਾਈ ਤੁਸੀਂ 24 ਵਾਲਾ ਪੇਪਰ ਲੈ ਲਿਆ, ਹੁਣ 25 ਵਾਲਾ ਪੇਪਰ ਦੀ ਵੀ ਤਿਆਰੀ ਕਰੋ, ਜੋ ਕਿ ਉਹਨਾਂ ਨੇ ਮੀਟਿੰਗ ਦੇ ਵਿੱਚ ਖੁਦ ਜ਼ਿਕਰ ਕੀਤਾ ਸੀਗਾ ਜਦੋਂ ਅਸੀਂ ਲਾਸਟ ਟਾਈਮ ਲੇਟੈਸਟ ਸਾਡੀ ਮੀਟਿੰਗ ਹੋਈ ਸੀ ਸਰਕਾਰ ਨਾਲ। ਵੈਸੇ ਤਾਂ 15-16 ਮੀਟਿੰਗਾਂ ਹੋਈਆਂ ਸਰਕਾਰ ਨਾਲ ਔਰ ਹਰ ਇੱਕ ਮੀਟਿੰਗ ਦੇ ਵਿੱਚ ਇੱਕ ਨਵਾਂ ਤਜਰਬਾ, ਹਰ ਇੱਕ ਮੀਟਿੰਗ ਦੇ ਵਿੱਚ ਇੱਕ ਨਵੀਂ ਅਪਡੇਟ ਮਿਲੀ। ਉਸ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਗੱਲ ਕਰਾਂ ਕਿ ਹੁਣ ਤੁਹਾਨੂੰ ਸਾਰਿਆਂ ਨੂੰ ਇੱਕ ਸਾਈਟ ਮਿਲੀ ਹੋਏਗੀ PSTET। Ma'am ਕਦੇ ਨਹੀਂ ਹੋਇਆ ਕਿ PSTET ਦੀ ਆਪਦੀ ਆਪਦੀ ਸਾਈਟ, ਕਿਉਂਕਿ ਹਰ ਹਰ ਵਾਰ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਸਾਈਟ ਤੇ ਸਾਨੂੰ ਅਪਲਾਈ ਕਰਨਾ ਪੈਂਦਾ ਸੀ ਜਦੋਂ ਅਸੀਂ ਅਪਲਾਈ ਕਰਦੇ ਸੀ ਪੇਪਰ ਲਈ। ਤਾਂ ਇਹ ਬਹੁਤ ਵਧੀਆ ਚੀਜ਼ ਹੈ, ਕਿਉਂਕਿ ਹਰ ਇੱਕ ਚੀਜ਼ ਸਾਨੂੰ ਵੀ ਜਦੋਂ ਤੁਹਾਡੇ ਤੋਂ ਕੁਝ ਸਿੱਖਣ ਨੂੰ ਮਿਲਦਾ, ਜਦੋਂ ਸਾਨੂੰ ਸੁਜੈਸ਼ਨਸ ਮਿਲਦੀਆਂ, ਅਸੀਂ ਉਸ ਚੀਜ਼ ਨੂੰ ਇੰਪਲੀਮੈਂਟ ਕਰਦੇ ਹਾਂ, ਤਾਂ ਉਹੀ ਚੀਜ਼ਾਂ ਨੇ ਕੀ ਪਤਾ ਲੱਗਦਾ ਕਿ ਤੁਹਾਡਾ ਤੁਸੀਂ ਕੋਈ ਸਾਨੂੰ ਚੀਜ਼ ਸੁਜੈਸ਼ਨ ਦਿਓ ਕਿ ਆਹ ਚੀਜ਼ ਆਪਾਂ ਨੂੰ ਕਰਨੀ ਚਾਹੀਦੀ ਹੈ, ਉਹਦੇ ਨਾਲ ਆਪਾਂ ਨੂੰ ਕੁਛ ਜਿਹੜਾ ਹੈ ਪੋਜ਼ੀਟਿਵ ਰਿਸਪੌਂਸ ਸਰਕਾਰ ਵੱਲੋਂ ਦੇਖਣ ਨੂੰ ਮਿਲੇ। ਤਾਂ ਹਰ ਇੱਕ ਚੀਜ਼ ਦੇ ਵਿੱਚ ਸਰਕਾਰ ਨੂੰ ਜਗਾਉਣਾ ਬਹੁਤ ਜ਼ਰੂਰੀ ਹੁੰਦਾ ਹੈ। ਮੈਂ ਤੁਹਾਨੂੰ ਇੱਕ ਚੀਜ਼ ਥੋੜ੍ਹਾ ਜਿਹਾ, ਮੈਂ ਤੁਹਾਨੂੰ ਇਸ ਥੋੜ੍ਹਾ ਜਿਹਾ ਹਟ ਕੇ ਚੀਜ਼ ਦੱਸਾਂ। ਇੱਕ ਭਰਤੀ ਕੱਢੀ ਗਈ ਸੀ ਕਾਂਗਰਸ ਦੇ ਟਾਈਮ, 2364, 5994, 6635 ETT ਦੀ ਭਰਤੀਆਂ ਆਈਆਂ, ਜਿਹੜੀਆਂ ਤਕਰੀਬਨ 13 ਤੋਂ 14 ਹਜ਼ਾਰ ਜਿਹੜਾ ਟੀਚਰ ਹੈ ਉਹਨਾਂ ਨੇ ਨੋਟੀਫਿਕੇਸ਼ਨ ਕੱਢਿਆ। ਆਮ ਆਦਮੀ ਪਾਰਟੀ ਨੇ ਤਾਂ ਅਜੇ ਤੱਕ ਕੋਈ ਨੋਟੀਫਿਕੇਸ਼ਨ ਵੀ ਨਹੀਂ ਕੱਢਿਆ। ਤਾਂ ਉਹਨਾਂ ਨੇ ਉਹ ਵਾਲੀ ਭਰਤੀ ਰੱਦ ਹੋ ਗਈ ਸੀ। ਆਪਾਂ ਸੋਚੀਏ ਕਿ ਕਿਉਂਕਿ ਕਾਫੀ ਸਾਥੀਆਂ ਦਾ ਇਹ ਮੈਸੇਜ ਵੀ ਆਉਂਦਾ ਹੈ ਕਿ PSTET ਤਾਂ ਆਪਣੇ ਆਪ ਆ ਜਾਣਾ, PSTET ਨਾ ਤਾਂ ਯੂਨੀਅਨ ਦੇ ਕਹਿਣ ਤੇ ਆਏ, ਜਦੋਂ ਸਰਕਾਰ ਨੇ ਕੱਢਣਾ ਉਦੋਂ ਹੀ ਕੱਢਣਾ। ਤਾਂ ਮੈਂ ਇੱਕ ਚੀਜ਼ ਤੁਹਾਨੂੰ ਦੱਸ ਦਿਆਂ, 2364 ਭਰਤੀ, ਮੈਂ ਹਰ ਵਾਰ ਇਹ ਚੀਜ਼ ਮੈਂ ਬੋਲਦਾ ਹੁੰਦਾ ਕਿ ਉਹ ਭਰਤੀ ਦੀ ਉਮੀਦ ਨਹੀਂ ਸੀ, ਉਹ ਭਰਤੀ ਉੱਥੋਂ ਹੋ ਕੇ ਆਈ ਹੈ ਜਿੱਥੋਂ ਕਹਿੰਦੇ ਆ ਨਾ ਆਪਾਂ ਉਮੀਦ, ਆਸਾਂ ਉਮੀਦਾਂ ਆਪਣੀ ਖਤਮ ਹੋ ਜਾਂਦੀਆਂ, ਉੱਥੋਂ ਭਰਤੀ ਨਿਕਲ ਕੇ ਆਈ ਹੈ। ਤਾਂ ਇਸ ਕਰਕੇ ਉਹ ਵੀ ਟੀਮ ਬਣੀ, ਇੱਕ ਕਿਸੇ ਨੇ ਹਿੰਮਤ ਕੀਤੀ, ਜਿਵੇਂ ਸਾਡੇ ਵਰਗੇ, ਜਿਵੇਂ ਅਸੀਂ ਤੁਰੇ ਫਿਰਦੇ ਹਾਂ, ਉਵੇਂ ਉਹਨਾਂ ਵਿੱਚੋਂ ਵੀ ਕੋਈ ਚੱਲ ਕੇ ਅੱਗੇ ਆਇਆ, ਨਹੀਂ ਯਾਰ ਪੇਪਰ ਦਿੱਤਾ ਤਾਂ ਆਪਾਂ ਜ਼ੋਰ ਲਾ ਕੇ ਦੇਖੀਏ। ਜਿਹੜੀ ਕੋਰਟ ਦੇ ਵਿੱਚ ਰੱਦ ਹੋਈ ਭਰਤੀ ਦੁਬਾਰਾ ਬਹਾਲ ਹੋਈ। ਜੇ ਹੌਸਲੇ ਨਾਲ ਸਭ ਕੁਝ ਹੁੰਦਾ, ਤੁਸੀਂ ਸਾਥ ਦਿਓਗੇ ਤਾਂ 25 ਦੇ ਵਿੱਚ ਦਸੰਬਰ ਦੇ ਵਿੱਚ ਪੇਪਰ ਹੋਊਗਾ। ਕਾਫੀ ਸਾਥੀ ਤਾਂ ਇਹ ਵੀ ਕਹਿ ਰਹੇ ਆ ਕਿ ਜਲਦੀ ਹੋ ਜਾਏਗਾ, ਪਹਿਲਾਂ ਹੋ ਜਾਏਗਾ, ਕਿਉਂਕਿ ਉਹ ਉਹਨਾਂ ਦਾ, ਮੈਂ ਚਲੋ ਇਸ ਚੀਜ਼ ਦੇ ਉੱਪਰ ਕੋਈ ਬੋਲਣਾ ਨਹੀਂ ਚਾਹੁੰਦਾ, ਕੋਈ ਪੁਸ਼ਟੀ ਨਹੀਂ ਕਰਨਾ ਚਾਹੁੰਦਾ, ਪਰ ਜੋ ਜੈਨੂਅਨ ਹੈ ਦਸੰਬਰ ਦੇ ਵਿੱਚ ਹੋਣ ਦੇ ਚਾਂਸ ਬਣ ਸਕਦੇ ਨੇ, ਕਿਉਂਕਿ ਲਾਸਟ ਮੀਟਿੰਗ ਦੇ ਵਿੱਚ ਜ਼ਿਕਰ ਕੀਤਾ, ਜਿਵੇਂ ਮੈਂ ਪਹਿਲਾਂ ਗੱਲ ਕੀਤੀ, ਹੋ ਸਕਦਾ, ਬਟ ਉਹਦੇ ਲਈ ਤੁਹਾਨੂੰ ਸਾਰਿਆਂ ਨੂੰ ਐਫਰਟਸ ਕਰਨਾ ਪਏਗਾ। ਸਭ ਤੋਂ ਪਹਿਲਾ ਐਫਰਟਸ ਤੁਹਾਨੂੰ ਸਕਰੀਨ ਦੇ ਉੱਪਰ ਪਿੱਛੇ ਤੁਸੀਂ ਦੇਖ ਰਹੇ ਹੋ ਕਿ ਇਹ 23 ਦੇ 23 ਜ਼ਿਲ੍ਹਿਆਂ ਦੀ ਲਿਸਟ ਤੁਹਾਨੂੰ ਇਹ ਅਸੀਂ ਗਰੁੱਪਾਂ ਦੇ ਵਿੱਚ ਵੀ ਦਿਖਾਈ ਹੈ, ਔਰ ਮੈਮ ਤੁਸੀਂ ਟੈਲੀਗ੍ਰਾਮ ਚੈਨਲ ਤੇ ਵੀ ਇਹਨੂੰ ਸੈਂਡ ਕਰ ਦਿਓ, ਟੈਲੀਗ੍ਰਾਮ ਦੇ ਚੈਨਲ ਦੇ ਉੱਪਰ ਵੀ ਤੁਹਾਨੂੰ ਮਿਲ ਜੂਗੀ।
ਹਾਂਜੀ।
ਡ੍ਰੀਮ ਇੰਸਟੀਚਿਊਟ ਦੇ ਸਾਰੇ ਜ਼ਿਲ੍ਹੇ ਤੁਹਾਨੂੰ ਦਿਖਾਈ ਦੇ ਰਹੇ ਨੇ। ਹਰ ਇੱਕ ਜ਼ਿਲ੍ਹੇ ਦੇ ਵਿੱਚ ਆਪਾਂ 7 ਮੈਂਬਰੀ ਕਮੇਟੀ ਬਣਾਉਣੀ ਹੈ। ਇਹ ਕਿਉਂ ਜ਼ਰੂਰੀ ਹੈ? ਕਿਉਂਕਿ ਜਦੋਂ ਵੀ ਮਕਾਨ ਬਣਦਾ ਇੱਕ ਨੀਂਹ ਰੱਖੀ ਜਾਂਦੀ ਹੈ, ਨੀਂਹ ਦੇ ਉੱਪਰ ਚੱਲ ਕੇ ਸਾਨੂੰ ਜਿਹੜਾ ਹੈ ਉਸ ਤੋਂ ਬਾਅਦ ਆਪਾਂ ਕਹਿੰਦੇ ਕਿ ਸਟਰੋਂਗ, ਜਦੋਂ ਯੂਨੀਅਨ ਸਟਰੋਂਗ ਹੁੰਦੀ ਹੈ ਤਾਂ ਉਹ ਚੀਜ਼ ਜਦੋਂ ਜੜ੍ਹਾਂ ਲੱਗ ਜਾਂਦੀਆਂ ਧਰਤੀ ਦੇ ਵਿੱਚ ਤਾਂ ਫਿਰ ਉਹ ਪੇੜ ਵੀ ਬਹੁਤ ਮਜ਼ਬੂਤ ਹੁੰਦਾ। ਤੇ ਇਸ ਕਰਕੇ ਬਠਿੰਡਾ ਦੇ ਵਿੱਚ ਸਾਡੇ ਆਲਰੇਡੀ ਸਾਡੇ ਕਮਲ ਜਿਹੜੇ ਕਿ ਜਿਹਨਾਂ ਦਾ PSTET clear ਵੀ ਹੈ, ਉਹ ਲੀਡ ਕਰ ਰਹੇ ਨੇ, ਉਹਨਾਂ ਨਾਲ ਤੁਸੀਂ ਮਿਲ ਸਕਦੇ ਹੋ। ਫਾਜ਼ਿਲਕਾ ਦੇ ਵਿੱਚ ਆਲਰੇਡੀ ਟੀਮ ਹੈ। ਬਾਕੀ ਜਿਹੜੇ 21 ਡਿਸਟ੍ਰਿਕਟ ਨੇ ਇਹਨਾਂ ਦੇ ਵਿੱਚੋਂ ਸਾਨੂੰ ਜਿਹੜੀ ਟੀਮ ਦੀ ਲੋੜ ਹੈ। ਇਹ ਅਸੀਂ ਕਿਉਂ ਕਰ ਰਹੇ ਹਾਂ? ਕਿਉਂਕਿ ਸਾਨੂੰ ਇੱਕ ਚੀਜ਼ ਸਰਕਾਰ ਨੂੰ ਦੱਸਣੀ ਹੈ ਕਿ ਹਰ ਜ਼ਿਲ੍ਹੇ ਦੇ ਵਿੱਚੋਂ DC ਸਾਹਿਬ ਨੂੰ ਇੱਕ ਮੰਗ ਪੱਤਰ ਸੌਂਪਣਾ ਹੈ। ਤੁਹਾਨੂੰ ਮੰਗ ਪੱਤਰ ਅਸੀਂ ਸੈਂਡ ਕਰਾਂਗੇ, ਤੁਸੀਂ ਸਾਨੂੰ ਕੰਟੈਕਟ ਕਿਵੇਂ ਕਰ ਸਕਦੇ ਹੋ? ਤੁਹਾਡਾ ਸਭ ਤੋਂ ਵੱਡਾ ਸਵਾਲ ਇਹ ਹੋਵੇਗਾ। ਤਾਂ ਤੁਸੀਂ ਜਿਹੜਾ ਇਹ ਨੰਬਰ ਤੁਹਾਨੂੰ ਵਿਜ਼ੀਬਲ ਹੋਏਗਾ, 62802 66496, ਸਕਰੀਨ ਦੇ ਉੱਪਰ ਤੁਹਾਨੂੰ ਦਿਖ ਰਿਹਾ ਹੋਏਗਾ। ਇਸ ਨੰਬਰ ਤੇ ਤੁਸੀਂ ਇੱਕ ਮੈਸੇਜ ਕਰਨਾ। ਜਦੋਂ ਤੁਸੀਂ ਇੱਕ ਟੀਮ ਬਣਾ ਲਓਗੇ, ਜਿਵੇਂ ਤੁਸੀਂ ਸਾਡੇ ਨਾਲ ਕੰਟੈਕਟ ਕੀਤਾ, ਯਾਨੀ ਕਿ ਜਿਵੇਂ ਆਪਾਂ ਦੇਖੀਏ ਕਿ ਜਲੰਧਰ ਤੋਂ ਸਾਨੂੰ ਇੱਕ ਬੱਚੇ ਨੇ ਕੰਟੈਕਟ ਕਰ ਲਿਆ, ਤਾਂ ਉਹ ਬੱਚਾ ਕੀ ਕਰੇਗਾ? ਜਦੋਂ ਸਾਡੇ ਨਾਲ ਕੰਟੈਕਟ ਕਰ ਲੇਗਾ, ਉਹਨਾਂ ਦਾ ਜਲੰਧਰ ਦੇ ਵਿੱਚ ਕੋਈ ਫਰੈਂਡ ਸਰਕਲ ਵੀ ਹੋਏਗਾ, ਉਹ ਫਰੈਂਡ ਸਰਕਲ ਨੂੰ ਨਾਲ ਲੈ ਕੇ ਇੱਕ ਟੀਮ ਬਣਾ ਲੇ, 7 ਮੈਂਬਰੀ, 8 ਮੈਂਬਰੀ, ਜ਼ਿਆਦਾ ਵੀ ਹੋ ਸਕਦਾ, ਜ਼ਿਆਦਾ ਵੀ ਕਰ ਲਓ, ਠੀਕ ਹੈ, ਜ਼ਿਲ੍ਹੇ ਦੀ। ਉਹਦੇ ਵਿੱਚ ਤੁਸੀਂ ਕੀ ਕਰਨਾ, ਜਦੋਂ ਵੀ ਤੁਹਾਨੂੰ ਕੋਈ ਮੈਸੇਜ ਲੱਗਿਆ ਕਰੂਗਾ ਯੂਨੀਅਨ ਵੱਲੋਂ, ਤੁਹਾਨੂੰ ਮੈਸੇਜ ਮਿਲ ਗਿਆ ਕਰੂਗਾ, ਤੁਹਾਨੂੰ ਯੂਨੀਅਨ ਦੇ ਵਿੱਚ ਵੀ ਅਸੀਂ ਐਡਮਿਨਸ ਬਣਾ ਦਾਂਗੇ। ਤਾਂ ਉਹ ਗਰੁੱਪਾਂ ਨੂੰ ਤੁਸੀਂ ਕੀ ਕਰਨਾ ਹੈ? ਤੁਹਾਨੂੰ ਜਦੋਂ ਮੰਗ ਪੱਤਰ ਮਿਲਿਆ, ਤੁਸੀਂ ਮੰਗ ਪੱਤਰ ਡੀਸੀ ਸਾਹਿਬ ਨੂੰ ਸੌਂਪਣਾ, ਬਸ ਇੰਨਾ ਕੰਮ ਹੈ। ਉਸ ਤੋਂ ਬਾਅਦ ਆਪਾਂ ਇੱਕ ਜਿਹੜਾ ਰੋਸ ਪ੍ਰਦਰਸ਼ਨ ਰੱਖਾਂਗੇ, ਉਹ ਰੋਸ ਪ੍ਰਦਰਸ਼ਨ ਕਿੱਥੇ ਰੱਖਾਂਗੇ? SCERT department Mohali ਦੇ ਵਿੱਚ, ਜਿੱਥੇ ਸਾਡਾ ਨੋਟੀਫਿਕੇਸ਼ਨ ਜਾਰੀ ਹੁੰਦਾ ਹਰ ਸਾਲ, ਜਿਹੜਾ ਸਾਡਾ ਬੋਰਡ ਹੈ SCERT, ਜਿਹੜਾ ਸਾਨੂੰ ETT diploma ਕਰਾਉਂਦਾ, ਉਹ ਉੱਥੇ ਆਪਾਂ ਮੰਗ ਪੱਤਰ ਜਿਹੜਾ ਹੈ ਸੌਂਪਾਂਗੇ। ਸ਼ਾਂਤਮਈ ਢੰਗ ਦੇ ਨਾਲ ਰੋਸ ਮਾਰਚ ਹੋਏਗਾ। ਹੋ ਸਕਦਾ ਆਪਾਂ ਸ਼ਾਮ ਨੂੰ ਵਾਪਸ ਆਈਏ, ਹੋ ਸਕਦਾ ਕਿ ਸਾਨੂੰ ਪੱਕਾ ਮੋਰਚਾ ਲਾਣਾ ਪਏ, ਪਰ 2 ਤੋਂ 3 ਦਿਨ ਦੇ ਵਿੱਚ ਹੋਏਗਾ। ਔਰ ਵਾਅਦਾ ਤੁਹਾਡੇ ਨਾਲ ਇਹ ਹੈ ਕਿ ਤੁਹਾਡਾ ਜਿਹੜਾ ਜਦੋਂ ਵੀ ਆਪਾਂ ਉੱਠਾਂਗੇ, ਨੋਟੀਫਿਕੇਸ਼ਨ ਲੈ ਕੇ ਉੱਠਾਂਗੇ। ਸੋ ਇਹ ਤੁਹਾਨੂੰ ਬੇਨਤੀ ਸੀਗੀ, ਤੁਹਾਨੂੰ ਡ੍ਰੀਮ ਇੰਸਟੀਚਿਊਟ ਦੇ ਪਲੇਟਫਾਰਮ ਤੋਂ ਦੇ ਰਾਹੀਂ ਬੇਨਤੀ ਕਰ ਰਹੇ ਹਾਂ। ਅਲੱਗ-ਅਲੱਗ ਅਕੈਡਮੀ ਦੇ ਵਿੱਚ ਜਾਣ ਦਾ ਮੌਕਾ ਮਿਲਦਾ ਹੈ ਔਰ ਅਸੀਂ ਬਹੁਤ ਧੰਨਵਾਦ ਹਾਂ ਇੱਕ ਵਾਰ ਫਿਰ ਤੋਂ ਜਿਹੜੇ ਕਿ ਪੂਜਾ ਮੈਮ, ਉਹਨਾਂ ਨੂੰ ਅਸੀਂ ਜਿਹੜੀ ਇੱਕ ਜੈਨੂਅਨ ਗੱਲ ਦੱਸੀ ਔਰ ਉਹਨਾਂ ਨੇ ਪ੍ਰੋਬਲਮ ਨੂੰ ਸੁਣਦੇ ਹੋਏ ਇਸ ਚੀਜ਼ ਦੇ ਉੱਪਰ ਜਿਹੜਾ ਸਾਨੂੰ ਬੁਲਾਇਆ ਔਰ ਬੋਲਣ ਦਾ ਮੌਕਾ ਦਿੱਤਾ। ਸੋ ਇਹ ਚੀਜ਼ਾਂ ਦੇ ਉੱਪਰ ਆਪਾਂ ਨੂੰ ਆਪਣੀਆਂ ਵੀ ਜਿਹੜੀਆਂ ਕੁਝ ਰਿਸਪੌਂਸਿਬਿਲਟੀ ਬਣਦੀ, ਕਿਉਂਕਿ ਘਰ ਪ੍ਰਤੀ ਜਦੋਂ ਆਪਾਂ ਨੇ ਘਰ ਦੇ ਵਿੱਚ ਆਪਾਂ ਵੱਡੇ ਹੋ ਜਾਂਦੇ ਹਾਂ ਤਾਂ ਘਰ ਦੇ ਪ੍ਰਤੀ ਵੀ ਆਪਣੀ ਰਿਸਪੌਂਸਿਬਿਲਟੀ ਬਣਦੀ ਹੈ, ਤਾਂ ਉਸੇ ਤਰਜ਼ ਤੇ ਆਪਣਾ ਜੋਬ ਨੂੰ ਹਾਸਲ ਕਰਨ ਦੇ ਲਈ ਵੀ ਆਪਣੀ ਜਿਹੜੀ ਹੈ ਰਿਸਪੌਂਸਿਬਿਲਟੀ ਹੈ। ਸੋ ਬਹੁਤਾ ਸਮਾਂ ਨਾ ਲੈਂਦੇ ਹੋਏ, ਵੀਡੀਓ ਨੂੰ ਜ਼ਿਆਦਾ ਵੱਡਾ ਨਾ ਕਰਦੇ ਹੋਏ, ਇਹ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਸਾਰੇ ਜਣੇ ਇਕੱਠੇ ਹੋਵੋ, ਯੂਨੀਅਨ ਦਾ ਸਾਥ ਦਿਓ। ਭਾਈ PSTET 2025 ਤਾਂ ਹੀ ਆਊਗਾ, ਤਾਂ ਹੀ 26 ਆਊਗਾ, ਤਾਂ ਹੀ 27 ਆਊਗਾ, ਜੇ 25 ਵਾਲਾ 24 ਵਾਲਾ ਟਾਈਮ ਤੇ ਹੋਣਗੇ। ਜੇ ਇਹ ਲੇਟ ਹੋਏ ਤਾਂ ਜਿਵੇਂ ਤੁਸੀਂ ਇਹ ਦੇਖਿਆ ਵੀ 12 ਮਾਰਚ 2023 ਨੂੰ 23 ਵਾਲਾ ਪੇਪਰ ਹੋਇਆ ਸੀ ਤੇ ਉਸ ਤੋਂ ਬਾਅਦ ਆਪਣੇ ਅਕੋਰਡਿੰਗ 22 ਵਾਲਾ ਸੀ, ਪਰ ਸਰਕਾਰ ਦੇ ਅਕੋਰਡਿੰਗ ਉਹ 23 ਵਾਲਾ ਸੀ। ਪਰ ਉਹ ਚੀਜ਼ਾਂ ਲੇਟ ਹੁੰਦੀਆਂ ਰਹਿਣਗੀਆਂ ਜੇ ਇਹ ਸਾਰੇ ਇਕੱਠੇ ਇੱਕ ਪਲੇਟਫਾਰਮ ਤੇ ਨਹੀਂ ਹੁੰਦੇ। ਇਸ ਕਰਕੇ ਤੁਹਾਡਾ ਇਕੱਠਾ ਹੋਣਾ, ਤੁਹਾਡਾ ਸਰਕਾਰ ਨੂੰ ਦੱਸਣਾ, ਕਿਉਂਕਿ ਆਪਾਂ ਬਹੁਤ ਵੱਡੀ ਮੈਜੋਰਟੀ ਦੇ ਨਾਲ ਚੁਣੀ ਹੋਈ ਸਰਕਾਰ ਹੈ, 92 MLA ਦੇ ਨਾਲ ਪਹਿਲੀ ਵਾਰ ਮੈਜੋਰਟੀ ਨਾਲ ਸਰਕਾਰ ਬਣੀ ਹੈ, ਇੱਕ ਬਹੁਤ ਵੱਡੀ ਉਮੀਦ ਦੇ ਨਾਲ ਇੱਕ ਬਦਲਾਵ ਦੇ ਵਿੱਚ, ਕਿਉਂਕਿ ਜਿਨ੍ਹਾਂ ਦਾ ਪਹਿਲਾਂ ਸਿਸਟਮ ਇਹ ਸੀਗਾ ਕਿ ਐਜੂਕੇਸ਼ਨ ਔਰ ਹੈਲਥ ਦੇ ਉੱਪਰ ਕੰਮ ਕਰਾਂਗੇ। ਇੱਕ ਨਵੀਂ ਸਿੱਖਿਆ ਨੀਤੀ ਜਿਹੜੀ ਬਣਾਈ ਹੈ, ਨਵੀਂ ਸਿੱਖਿਆ ਕ੍ਰਾਂਤੀ ਬਣਾਈ ਹੈ, ਸਿਰਫ ਇੱਕ ਰੰਗ ਰੋਗਨ ਤੱਕ ਰਹਿ ਗਈ। ਬਿਲਡਿੰਗਾਂ ਉਹੀ ਨੇ, ਉਹਨਾਂ ਨੂੰ ਹੀ ਨਾਮ ਦੇਤਾ, ਉਹਨਾਂ ਨੂੰ ਹੀ ਜਿਹੜਾ ਅਪਗ੍ਰੇਡ ਕਰਤਾ ਜੀ, ਅਸੀਂ ਸਮਾਰਟ ਸਕੂਲ ਬਣਾਤੇ, ਅਸੀਂ ਇਹ ਕਰਤਾ ਸੀ, ਉਹ ਕਰਤਾ, ਸੋ ਨਾਮ ਦਾ। ਸੋ ਬੇਨਤੀ ਇਹੀ ਹੈ ਸਰਕਾਰ ਨੂੰ, ਜੇ ਕੋਈ ਸਰਕਾਰ ਦਾ ਨੁਮਾਇੰਦਾ ਸੁਣ ਰਿਹਾ ਹੈ ਤਾਂ ਬੇਨਤੀ ਹੈ ਵੀ ਸਰਕਾਰ ਤੱਕ ਆਵਾਜ਼ ਨੂੰ ਪਹੁੰਚਾ ਦਿਓ ਕਿ ਇੱਕ ਜੈਨੂਅਨ ਮੰਗ ਹੈ, PSTET eligibility test ਹੈ। ਖੁਦ ਐਜੂਕੇਸ਼ਨ ਮਿਨਿਸਟਰ ਸਾਹਿਬ ਨੇ, ਮੈਮ 5 ਸਤੰਬਰ ਨੂੰ ਟੀਚਰ ਡੇ ਵਾਲੇ ਦਿਨ 2023 ਦੇ ਵਿੱਚ ਬਿਆਨ ਦਿੱਤਾ ਸੀ ਕਿ ਅਸੀਂ ਆਉਣ ਵਾਲੀਆਂ ਭਰਤੀਆਂ master cadre, ETT cadre, PSTET, ਜਿਨ੍ਹਾਂ ਤੋਂ ਮੌਕੇ ਖੁੰਝ ਗਏ, ਜਿਵੇਂ ਕਿ ਆਪਾਂ ਕਹਿੰਦੇ ਨੇ ਓਵਰਏਜ ਬੱਚੇ ਹੋਏ, ਉਹਨਾਂ ਨੂੰ ਮੌਕਾ ਦੇਵਾਂਗੇ ਔਰ ਉਹਨਾਂ ਨੂੰ ਜਿਹੜੇ ਆ ਅਸੀਂ ਕੈਲੰਡਰ ਬਣਾਵਾਂਗੇ ਕਿ ਉਹਨਾਂ ਦੀਆਂ ਭਰਤੀਆਂ ਹਰ ਸਾਲ ਆਇਆ ਕਰਨਗੀਆਂ। ਪਰ 3 ਸਾਲ ਦਾ ਸਮਾਂ ਬੀਤ ਗਿਆ, ਉੱਪਰ ਦਾ ਸਮਾਂ ਵੀ ਬੀਤ ਗਿਆ, ਪਰ ਹਜੇ ਤੱਕ ਕੋਈ ਇਸ ਚੀਜ਼ ਦੇ ਉੱਪਰ ਨੋਟੀਫਿਕੇਸ਼ਨ ਨਹੀਂ ਕੱਢਿਆ। ਸੋ ਬਹੁਤਾ ਸਮਾਂ ਨਾ ਲੈਂਦੇ ਹੋਏ ਸਾਰਿਆਂ ਨੂੰ ਬੇਨਤੀ ਹੈ ਕਿ ਯੂਨੀਅਨ ਦਾ ਸਾਥ ਦਿਓ। ਜਿਹੜੇ ਜਿਹੜੇ ਜ਼ਿਲ੍ਹਿਆਂ ਦੇ, ਤੁਹਾਨੂੰ ਫਿਰ ਇੱਕ ਵਾਰ ਬੇਨਤੀ ਹੈ ਕਿ ਜਿਹੜੇ ਜਿਹੜੇ ਤੁਹਾਨੂੰ ਪਿੱਛੇ ਦਿਖਾਈ ਦੇ ਰਹੇ ਨੇ 23 ਦੇ 23 ਜ਼ਿਲ੍ਹੇ, 2 ਦੀ ਮੈਂ ਤੁਹਾਨੂੰ ਦੱਸਤਾ ਕਿ ਬਣੀ ਹੋਈ ਹੈ, ਤਾਂ ਬਾਕੀ ਜ਼ਿਲ੍ਹਿਆਂ ਦੇ ਬਾਰੇ ਤੁਸੀਂ ਕੰਟੈਕਟ ਕਰੋ। ਮੇਰਾ ਕੰਟੈਕਟ ਨੰਬਰ ਤੁਹਾਨੂੰ ਪਿੱਛੇ ਸਕਰੀਨ ਦੇ ਉੱਪਰ ਦਿੱਤਾ ਹੋਇਆ, ਇੱਕ ਵਾਰ ਤੁਸੀਂ ਫਿਰ ਦੇਖ ਸਕਦੇ ਹੋ, 6280266496। ਇਸ ਨੰਬਰ ਦੇ ਉੱਪਰ ਮੈਸੇਜ ਕਰਕੇ ਤੁਸੀਂ ਜਿਹੜਾ ਹੈ ਕੰਟੈਕਟ ਕਰ ਸਕਦੇ ਹੋ। ਸੋ ਇੰਨੀ ਬੇਨਤੀ ਸੀਗੀ।
ਜੀ ਸੋ ਮਚ। ਹਾਂਜੀ, ਮੈਂ ਬੱਚੋ ਜਾਂਦੇ ਜਾਂਦੇ ਇਹੀ ਕਹੂੰਗੀ ਤੁਹਾਨੂੰ ਸਾਰੇ ਜਣਿਆਂ ਨੂੰ, ਦੇਖੋ, ਇਕੱਠਾ ਹੋਣਾ ਹਮੇਸ਼ਾ ਵਧੀਆ ਚੀਜ਼ ਹੁੰਦੀ ਹੈ। ਗਰੁੱਪ ਵਰਕ ਦੀ ਆਪਾਂ ਹਮੇਸ਼ਾ ਗੱਲ ਕਰਦੇ ਹਾਂ ਤੇ ਗਰੁੱਪ 'ਚ ਇਕੱਠੇ ਹੋਵਾਂਗੇ ਤਾਂ ਹੀ ਆਪਾਂ ਦੀ ਸੁਣਵਾਈ ਹੋਏਗੀ। ਦੇਖੋ, ਆਪਾਂ ਕੋਈ ਲੜਾਈ ਨਹੀਂ ਕਰਨੀ, ਕੋਈ ਝਗੜਾ ਨਹੀਂ ਕਰਨਾ, ਹੈ ਨਾ? ਆਪਾਂ ਤਾਂ ਬਸ ਉਹਨਾਂ ਨੂੰ ਇਹੀ ਕਹਿਣਾ ਕਿ ਜੋ ਸਾਡਾ ਹੱਕ ਹੈ, ਸਾਨੂੰ ਟਾਈਮ ਨਾਲ ਦੇ ਦਿੱਤਾ ਜਾਵੇ, ਕਿਉਂਕਿ ਬਹੁਤ ਸਾਰੇ ਬੱਚੇ ਆ ਜਿਨ੍ਹਾਂ ਨੂੰ ਏਜ ਦਾ ਕੁਐਸਚਨ ਹੈ, ਹੈ ਨਾ? ਏਜ ਉਹਨਾਂ ਦੀ ਲੰਘਦੀ ਜਾ ਰਹੀ ਹੈ, ਹੈ ਨਾ? ਉਹਨਾਂ 'ਤੇ ਵੈਸੇ ਸੁਸਾਇਟੀ ਪ੍ਰੈਸ਼ਰ ਹੈਗਾ। ਤਾਂ ਅਗਰ ਜੇ ਟਾਈਮਲੀ ਬੱਚਿਆਂ ਨੂੰ ਜੋਬ ਮਿਲਦੀ ਰਹੇਗੀ ਤੇ ਸੁਸਾਇਟੀ ਆਪਣੇ ਆਪ ਹੀ ਬਦਲਾਵ ਆ ਜਾਏਗਾ, ਸੁਸਾਇਟੀ 'ਚ ਆਪਣੀ ਪੂਰੀ ਜਨਰੇਸ਼ਨ 'ਚ ਬਦਲਾਵ ਆ ਜਾਏਗਾ। ਤਾਂ ਆਪਾਂ ਸਾਰੇ ਇਹੀ ਚਾਹੁੰਦੇ ਹਾਂ ਕਿ ਪੰਜਾਬ 'ਚ ਵੀ ਬਦਲਾਵ ਆਵੇ, ਆਪਣਾ ਪੰਜਾਬ ਵੀ ਕੰਸੀਡਰ ਕੀਤਾ ਜਾਵੇ ਕਿ ਹਾਂ, ਇੱਥੇ ਵੀ ਸਭ ਤੋਂ ਜ਼ਿਆਦਾ ਜਿਹੜੇ ਪੜ੍ਹੇ ਲਿਖੇ ਲੋਕ ਹੈਗੇ ਹੈ। ਤਾਂ ਤਾਂ ਹੀ ਹੋਏਗਾ ਜੇ ਆਪਾਂ ਸਾਰੇ ਮਿਲ ਜੁਲ ਕੇ ਕੰਮ ਕਰਾਂਗੇ। ਤਾਂ ਤੁਸੀਂ ਸਪੋਰਟ ਕਰੋ, ਸਾਰੇ ਜਣੇ ਮਿਲ ਕੇ ਇਸ ਚੀਜ਼ ਦੇ ਲਈ ਅੱਗੇ ਆਓ ਤਾਂ ਕਿ ਆਪਣੇ ਐਗਜ਼ਾਮ ਰੈਗੂਲਰ ਹੁੰਦੇ ਰਹਿਣ ਤਾਂ ਆਪਣੀ ਗਰੋਥ ਹੁੰਦੀ। Thank you ਜੀ, thank you so much. ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ ਤੇ ਅਗਰ ਜੇ ਵੀਡੀਓ ਵਧੀਆ ਲੱਗੇ ਤਾਂ ਸਾਰਿਆਂ ਨਾਲ ਸ਼ੇਅਰ ਕਰੋ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਬੱਚਿਆਂ ਨੂੰ ਇਸ ਬਾਰੇ ਪਤਾ ਚੱਲੇ। Thank you ਜੀ, thank you so much.